ਸਵਾਗਤ ਕਰਦੇ ਹਾਂ ਤੁਹਾਡਾ YouTube channel Gurjeet study point ਵਿੱਚ। ਬਠਿੰਡਾ ਸੈਸ਼ਨ ਕੋਰਟ ਵਿੱਚ ਆਈਆਂ ਕਲਰਕਾਂ ਦੀਆਂ ਨੌਕਰੀਆਂ, ਬੀਏ ਜਾਂ ਕੋਈ ਵੀ ਡਿਗਰੀ ਪਾਸ ਕੀਤੀ ਹੋਵੇ। ਇਹ ਫਾਰਮ ਲੜਕੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਹਨ। ਕਲਰਕਾਂ ਦੀ ਭਰਤੀ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ। ਇਹ ਫਾਰਮ ਡਿਗਰੀ ਪਾਸ ਵਾਲਾ ਭਰ ਸਕਦਾ ਹੈ ਅਤੇ ਜਿਸ ਨੂੰ ਕੰਪਿਊਟਰ ਦੀ ਜਾਣਕਾਰੀ ਹੋਵੇ। ਇਹ ਫਾਰਮ ਦੀ ਆਖਰੀ ਮਿਤੀ ਵੀਹ ਛੇ ਦੋ ਹਜ਼ਾਰ ਚੌਵੀ ਹੈ। ਇਹ ਫਾਰਮ ਆਫਲਾਈਨ ਹਨ। ਇਹਨਾਂ ਫਾਰਮਾਂ ਦੇ ਨਾਲ ਆਪਣੇ ਡਾਕੂਮੈਂਟ ਦੀ ਆਪਣੇ ਸਰਟੀਫਿਕੇਟਾਂ ਦੀ ਫੋਟੋ ਕਾਪੀਆਂ ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਲਗਾ ਕੇ ਡਾਕ ਰਾਹੀਂ ਪੋਸਟ ਕਰਨੇ ਹਨ। ਇਹ ਫਾਰਮ ਪਹਿਲਾਂ ਇਹਨਾਂ ਫਾਰਮਾਂ ਦੀ ਲਾਸਟ ਡੇਟ ਵੀਹ ਚਾਰ ਵੀਹ ਚਾਰ ਦੋ ਹਜ਼ਾਰ ਚੌਵੀ ਸੀ, ਜੋ ਕਿ ਵਧਾ ਕੇ ਵੀਹ ਛੇ ਦੋ ਹਜ਼ਾਰ ਚੌਵੀ ਕਰ ਦਿੱਤੀ ਗਈ ਹੈ। ਕਲਰਕਾਂ ਦੀਆਂ ਨੌਕਰੀਆਂ ਦੀ ਸੀਟਾਂ ਕੁਛ ਇਸ ਪ੍ਰਕਾਰ ਹਨ। ਇਹਨਾਂ ਦੀਆਂ ਸੀਟਾਂ ਸੋਲਾਂ ਸੋਲਾਂ ਹਨ, ਪਰ ਇਹ ਵਧਾ ਕੇ ਅਠੱਤੀ ਕਰ ਦਿੱਤੀਆਂ ਗਈਆਂ ਹਨ। ਇਹਨਾਂ ਦੀ ਇਹਨਾਂ ਦੀ ਪੇ ਸਕੇਲ ਡਿਪਟੀ ਕਮਿਸ਼ਨਰ ਦੇ ਅਨੁਸਾਰ ਰੱਖੀ ਜਾਏਗੀ। ਇਹਨਾਂ ਦੀ ਯੋਗਤਾ ਬੀਏ ਪਾਸ ਜਾਂ ਕੋਈ ਵੀ ਡਿਗਰੀ ਪਾਸ, ਕਿਸੇ ਵੀ ਵਿਸ਼ੇ ਨਾਲ ਪਾਸ ਕੀਤੀ ਹੋਵੇ, ਉਹ ਅਪਲਾਈ ਕਰ ਸਕਦਾ ਹੈ। ਇਹਨਾਂ ਦੀ ਉਮਰ ਅਠਾਰਾਂ ਤੋਂ ਸੈਂਤੀ ਸਾਲ ਹੈ। ਬਾਕੀ ਐਸ ਸੀ, ਬੀ ਸੀ ਜਾਂ ਰਿਟਾਇਰ ਜਾਂ ਸਾਬਕਾ ਫੌਜੀ, ਉਹਨਾਂ ਨੂੰ ਉਸ ਹਿਸਾਬ ਨਾਲ ਛੂਟ ਦਿੱਤੀ ਜਾਏਗੀ। ਪੇਪਰ ਵਿੱਚ ਨੈਗੇਟਿਵ ਮਾਰਕਿੰਗ ਹੋਵੇਗੀ। ਗਲਤ ਜਵਾਬ ਦੇਣ ਵਾਲੇ ਨੂੰ ਇੱਕ ਬਟਾ ਚਾਰ ਹਿੱਸਾ ਨੰਬਰ ਕੱਟ ਲਿਆ ਜਾਵੇਗਾ। ਸਕਿੱਲ ਟੈਸਟ ਦੋ ਭਾਗਾਂ ਵਿੱਚ ਹੋਵੇਗਾ ਅਤੇ ਪਹਿਲੇ ਭਾਗ ਵਿੱਚ ਸਪਰੈਡ ਸ਼ੀਟ ਜਾਂ ਮਤਲਬ ਕਿ ਐਕਸਲ ਦਾ ਟੈਸਟ ਲਿਆ ਜਾਵੇਗਾ ਅਤੇ ਦੂਸਰੇ ਭਾਗ ਵਿੱਚ ਟਾਈਪਿੰਗ ਟਾਈਪਿੰਗ ਟੈਸਟ ਲਿਆ ਜਾਵੇਗਾ। ਟਾਈਪਿੰਗ ਟੈਸਟ ਇੱਕ ਮਿੰਟ ਵਿੱਚ ਤੀਹ ਸ਼ਬਦ ਤੁਹਾਨੂੰ ਟਾਈਪ ਕਰਨੇ ਹੋਣਗੇ। ਪ੍ਰੋਫਾਰਮਾ, ਨੌਕਰੀ ਦਾ ਪ੍ਰੋਫਾਰਮਾ ਇਸ ਪ੍ਰਕਾਰ ਹੈ। ਪਹਿਲਾਂ ਤੁਸੀਂ ਆਪਣੀ ਕੈਟਾਗਰੀ ਭਰਨੀ ਹੈ, ਉਸ ਤੋਂ ਬਾਅਦ ਨਾਮ, father name, date of birth, ਉਮਰ, ਯੋਗਤਾ, ਐਡਰੈਸ, ਆਪਣਾ ਐਡਰੈਸ, ਨੈਸ਼ਨਲਿਟੀ, ਮਤਲਬ ਤੁਸੀਂ ਇੰਡੀਅਨ ਹੋ, ਉਹ ਭਰਨਾ ਹੈ, ਕੰਟੈਕਟ, ਈਮੇਲ ਆਈਡੀ ਐਕਸਪੀਰੀਅੰਸ ਜੇ ਕੋਈ ਤੁਹਾਨੂੰ ਕੋਈ ਹੈਗਾ ਤਾਂ ਉਹ ਫਿਲ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਕੇਸ ਹੈ ਤਾਂ ਉਸ ਉਸ ਦੇ ਬਾਰੇ ਜਾਣਕਾਰੀ ਤੁਸੀਂ ਇੱਥੇ ਦੇ ਸਕਦੇ ਹੋ। ਸਪੈਸ਼ਲ ਸਕਿੱਲ ਟੈਸਟ ਜਾਂ ਕੋਈ ਤੁਹਾਡੇ 'ਚ ਐਟੀਟਿਊਡ ਜਾਂ ਕੋਈ ਕੋਈ ਵੀ ਸਕਿੱਲ ਤੁਹਾਡੇ ਅੰਦਰ ਹੈਗਾ ਤਾਂ ਉਹ ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਹੋ। ਜਿਹੜੇ ਵੀ ਤੁਸੀਂ ਡਾਕੂਮੈਂਟ ਫਾਰਮ ਨਾਲ ਲਗਾਓਗੇ, ਜਿਵੇਂ ਦਸਵੀਂ, plus two, residence, caste, Aadhaar card, ਕੁਝ ਵੀ ਲਗਾਉਂਦੇ ਤਾਂ ਉਹ ਇੱਥੇ ਮੈਂਸ਼ਨ ਲਿਖਣਾ ਹੈ ਤੁਸੀਂ ਕਿ ਕਿਹੜੇ ਕਿਹੜੇ ਡਾਕੂਮੈਂਟ ਅਸੀਂ ਅਟੈਚ ਕੀਤੇ ਹਨ। ਉਸ ਤੋਂ ਬਾਅਦ ਤੁਸੀਂ ਇੱਕ ਫੋਟੋ ਵੀ ਲਗਾਓਗੇ, ਜੋ ਕਿ ਤੁਹਾਡੇ ਅੱਧੇ ਸਾਈਨ ਫੋਟੋ ਦੇ ਉੱਪਰ ਤੇ ਅੱਧੇ ਫਾਰਮ ਦੇ ਉੱਤੇ ਕ੍ਰਾਸ ਸਾਈਨ ਹੋਣੇ ਚਾਹੀਦੇ ਹਨ। ਹੇਠਾਂ ਤੁਸੀਂ ਸਿਗਨੇਚਰ ਕਰਨੇ ਹਨ ਤੇ ਇਹਨਾਂ ਨੂੰ ਸਟੈਪਲਰ ਕਰਕੇ ਚਿੱਠੀ 'ਚ ਪਾ ਕੇ ਪੋਸਟ ਕਰ ਦੇਣਾ ਡਾਕ ਰਾਹੀਂ। ਇਹਨੂੰ ਤੁਸੀਂ ਸਪੀਡ ਪੋਸਟ ਕਰਵਾ ਸਕਦੇ ਹੋ। ਜੇਕਰ ਤੁਸੀਂ ਫਾਰਮ ਭਰਨਾ ਚਾਹੁੰਦੇ ਤਾਂ ਸਾਨੂੰ ਆਪਣੇ ਡਾਕੂਮੈਂਟ ਹੇਠ ਲਿਖੇ ਨੰਬਰ 'ਚ ਭੇਜ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਸੱਤ ਸਤਾਹਠ ਸੱਠ ਇੱਕ ਉਣਾਹਠ। ਇਸ 'ਤੇ ਤੁਸੀਂ ਡਾਕੂਮੈਂਟ ਭੇਜ ਸਕਦੇ ਹੋ, ਜੋ ਕਿ ਅਸੀਂ ਤੁਹਾਡਾ ਫਾਰਮ ਭਰ ਦੇਵਾਂਗੇ। ਜੇਕਰ ਕਿਸੇ ਨੂੰ ਨਹੀਂ ਭਰਨਾ ਆਉਂਦਾ ਤਾਂ ਅਸੀਂ ਫਾਰਮ ਭਰ ਕੇ ਉਸਦਾ ਡਾਕ ਰਾਹੀਂ ਪੋਸਟ ਕਰ ਦੇਵਾਂਗੇ। ਧੰਨਵਾਦ।